ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਲੇਨ ਫੈਬਰਿਕ ਰਹੇਗਾ ਗਰਮੀ ਵਾਲਾ, ਬਹੁਤ ਸੋਹਣਾ ਨਿਊ ਸਟਾਫ ਆਇਆ ਜੀ। ਇੱਕ ਡਬਲ ਟੋਨ ਦੇ ਵਿੱਚ ਗਰਮੀ ਵਾਲੀ ਫੈਬਰਿਕ ਵੀ ਆ ਗਈ, ਪਹਿਲਾਂ ਸਰਦੀ ਵਾਲੀ ਫੈਬਰਿਕ ਹੁੰਦੀ ਸੀ ਸਿਲਕ ਪਸ਼ਮੀਨਾ ਟੂ ਟੋਨ ਦੇ ਵਿੱਚ। ਇਸ ਵਾਰ ਆਪਣੇ ਕੋਲ ਗਰਮੀ ਦੇ ਵਿੱਚ ਵੀ ਟੂ ਟੋਨ ਦੀ ਜਿਹੜੀ ਹੈਗੀ ਹੈ ਕਾਟਨ ਦੇ ਵਿੱਚ ਫੈਬਰਿਕ ਆ ਗਈ ਗਰਮੀ ਵਾਲੀ, ਬਹੁਤ ਸੋਹਣੀ ਹੈ। ਤੇ ਇਹਦੇ ਉੱਪਰ ਮੈਂ ਅੱਜ ਤੁਹਾਨੂੰ ਪਲੇਨ ਸੂਟ ਹੀ ਦਿਖਾਉਂਗੀ। ਜਿਹੜੀਆਂ ਮੇਰੀਆਂ ਭੈਣਾਂ ਦੀ ਹੈ ਨਾ ਵੀ ਚੁਆਇਸ ਹੁੰਦੀ ਹੈ ਵੀ ਅਸੀਂ ਇਹ 'ਤੇ ਇਹ ਵਰਕ ਕਰਵਾਉਣਾ, ਇਹ ਕਰਵਾਉਣਾ, ਤਾਂ ਤੁਸੀਂ ਵੀਡੀਓ ਦੇਖ ਕੇ ਮੈਨੂੰ ਕੱਲ੍ਹ ਸ਼ਾਮ ਤੱਕ 2 ਦਿਨ ਦੇ ਵਿੱਚ ਦੱਸ ਸਕਦੇ ਹੋ ਜੀ। ਉਸ ਤੋਂ ਬਾਅਦ ਆਪਾਂ ਉਸ ਤੋਂ ਅਗਲੇ ਦਿਨ ਕਾਰੀਗਰ ਨੂੰ ਸੂਟ ਦੇਣੇ ਨੇ, ਤਾਂ ਵਿੱਚ ਤੁਹਾਡਾ ਸੂਟ ਹੈ ਜਿਹੜਾ ਚਲਾ ਜਾਏਗਾ, ਨਹੀਂ ਫਿਰ ਇਕੱਲੇ ਇਕੱਲੇ ਸੂਟ ਪਿੱਛੇ ਸਾਨੂੰ ਵੀ ਔਖਾ ਹੋ ਜਾਂਦਾ, ਉਹਨੂੰ ਵੀ ਔਖਾ ਹੋ ਜਾਂਦਾ ਵਿਚਾਰੇ ਨੂੰ, ਹੈ ਨਾ। ਇਸ ਕਰਕੇ ਅੱਜ ਇਹਦੇ ਵਿੱਚ 9 ਤੋਂ 10 ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ, ਜਿਹੜੇ ਤੇ ਜਿਹੜਾ ਤੁਸੀਂ ਡਿਜ਼ਾਈਨ ਕਰਵਾਉਣਾ ਕਰਵਾ ਸਕਦੇ ਹੋ। ਬਿਲਕੁਲ ਨਵੀਂ ਫੈਬਰਿਕ ਆਈ ਹੈ, ਹਜੇ ਤੱਕ ਇਹ ਮੈਨੂੰ ਐਂ ਲੱਗਦਾ ਵੀ ਕਿਸੇ ਵੀ ਬੁਟੀਕ ਵਾਲੇ ਨੇ ਵੀਡੀਓ ਨਹੀਂ ਅਪਲੋਡ ਕੀਤੀ ਇਹਦੀ, ਨਾ ਵਰਕ ਵਾਲੇ ਦੀ ਹੋਈ ਹੈ ਜੀ, ਨਾ ਪਲੇਨ ਵਾਲੇ ਦੀ ਹੋਈ ਹੈ, ਹੈ ਨਾ। ਤੇ ਤਾਂ ਕਰਕੇ ਅਸੀਂ ਸਭ ਤੋਂ ਪਹਿਲਾਂ ਇਹ ਤੁਹਾਨੂੰ ਦਿਖਾ ਰਹੇ ਹਾਂ ਤੇ ਇਹਦੇ ਵਿੱਚੋਂ ਤੁਸੀਂ ਕਲਰ ਚੁਆਇਸ ਕਰ ਸਕਦੇ ਹੋ। ਇਹ ਕਲਰ ਦੀ ਵੀ ਸਿਲਕ ਪਸ਼ਮੀਨੇ ਵਾਂਗੂ ਇੰਨੀ ਕੁ ਜ਼ਿਆਦਾ ਇਹ ਫੈਬਰਿਕ ਦੀ ਡਿਮਾਂਡ ਹੋਈ ਪਈ ਹੈ, ਸ਼ਾਪ 'ਤੇ ਪੂਰਾ ਹੀ ਹੋਣੋਂ ਹਟ ਰਿਹਾ ਹੁਣ ਵੀ। ਪਹਿਲਾਂ ਮੈਂ ਗਈ ਉਸ ਦਿਨ ਉਹਦੇ ਦੋ ਹੀ ਕਲਰ, ਮੈਂ ਕਿਹਾ ਵੀ ਮੈਂ ਸਾਰੇ ਕਲਰ ਲੈਣੇ ਨੇ, ਦੋ ਨਹੀਂ ਲੈਣੇ। ਉਸ ਤੋਂ ਬਾਅਦ ਹੁਣ ਇਹ ਦੁਬਾਰਾ ਰਿਪੀਟ ਦੇ ਵਿੱਚ ਆ ਗਿਆ ਜੀ। ਭੈਣਾਂ ਨੂੰ ਰਿਕੁਐਸਟ ਹੈ, ਪਲੇਨ ਲੈਣਾ ਤੁਸੀਂ ਪਲੇਨ ਵੀ ਲੈ ਸਕਦੇ ਹੋ, ਤੇ ਹੋ ਜੇ ਜਲਦੀ ਜਲਦੀ ਜੀ 1-2 ਦਿਨ ਦੇ ਵਿੱਚ ਵਿੱਚ, ਉਸ ਤੋਂ ਬਾਅਦ ਦੁਬਾਰਾ ਇਹ ਨਹੀਂ ਪਤਾ ਫੇਰ ਖਤਮ ਹੋ ਜੇ, ਹੈ ਨਾ। ਤੇ ਜਾਂ ਫਿਰ ਜੇ ਤੁਸੀਂ ਵਰਕ ਕਰਵਾਉਣਾ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਵੀ ਤੁਸੀਂ ਫੋਲੋ ਕਰੋ। ਦੂਸਰਾ ਚੈਨਲ ਹੈਗਾ ਜੀ ਆਪਣਾ ਬਲੌਗ ਦਾ, ਰਾਜਵਿੰਦਰ ਬਲੌਗ ਜੀ, ਤੇ ਆਪਾਂ ਡੇਲੀ ਰਾਤ ਨੂੰ 7:30 ਵਜੇ ਵੀਡੀਓ ਅਪਲੋਡ ਕਰਦੇ ਹਾਂ ਜੀ। ਉਸ ਚੈਨਲ ਨੂੰ ਵੀ ਤੁਸੀਂ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਇਸ ਚੈਨਲ ਤੇ ਆਪਾਂ ਡੇਲੀ ਸਵੇਰੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਆਪਣੇ ਇਸ ਚੈਨਲ ਤੇ ਸੂਟਾਂ ਦੇ ਤੁਹਾਨੂੰ ਪ੍ਰਿੰਟ ਅਲੱਗ ਹੀ ਮਿਲਣਗੇ। ਮੇਰੀਆਂ ਭੈਣਾਂ ਟਾਈਮ ਚੋਂ ਟਾਈਮ ਕੱਢ ਕੇ ਜ਼ਰੂਰ ਇੱਕ ਵਾਰ ਵੀਡੀਓ ਦੇਖਿਆ ਕਰੋ ਤੁਸੀਂ। ਆਪਣਾ ਮਨ ਨਾ ਮੱਲੋ ਮੱਲੀ ਬਣਦਾ ਵੀ ਹਾਂ ਅਸੀਂ ਇਹ ਸੂਟ ਲੈ ਲਈਏ। ਇੰਨੇ ਜ਼ਿਆਦਾ ਤੋਂ ਜ਼ਿਆਦਾ ਸੋਹਣੇ ਤੋਂ ਸੋਹਣੇ ਹਟ ਕੇ ਤੁਹਾਨੂੰ ਜਿਹੜੇ ਹੈਗੇ ਨੇ ਪ੍ਰਿੰਟ ਮਿਲਣਗੇ ਜੀ। ਦੇ ਨਾਲੇ ਉਹ ਵੀ ਬਿਲਕੁਲ ਨਾਰਮਲ। ਦੇਖੋ ਜਿਹੇ ਜੀ ਹੈ ਨਾ ਵੀ ਐ ਹੁਣ ਥੋੜ੍ਹਾ ਜਿਹਾ ਤਾਂ ਜਾਊਗਾ ਹੀ ਜਾਊਗਾ ਕੋਸਟਲੀ, ਜਦੋਂ ਆਪਾਂ ਵਧੀਆ ਬ੍ਰਾਂਡ ਦੀ ਚੀਜ਼ ਦੇਵਾਂਗੇ। ਇਹ ਨਹੀਂ ਹੋਊਗਾ ਵੀ 500-700 ਵਾਲੀ ਚੀਜ਼ ਤੁਹਾਨੂੰ ਅਸੀਂ 1500 ਦੇ ਵਿੱਚ ਦੇ ਦਾਂਗੇ। ਆਪਣੇ ਕੋਲ ਸਟਾਰਟਿੰਗ 1000 ਰੁਪਏ ਤੋਂ ਹੈ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚੋਂ ਸਕਰੀਨਸ਼ਾਟ ਲੈ ਲਿਆ ਕਰੋ, ਵਿੱਚ ਇੱਕ ਦੋ ਹੈ ਨਾ ਹੈਗੇ ਨੇ ਪ੍ਰਿੰਟ ਜਿਹੜੇ ਘੱਟ ਵੀ ਪੈ ਜਾਣਗੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਟੂ ਟੋਨ ਦੇ ਕਲਰ ਦਿਖਾਉਂਦੇ ਹਾਂ। ਇਹ ਗਰਮੀ ਵਾਲੀ ਫੈਬਰਿਕ ਆ ਗਈ ਜੀ ਟੂ ਟੋਨ ਦੀ। ਦੇਖੋ, ਇਹਦੇ ਡਬਲ ਸ਼ੇਡ ਹੈ ਇਸ ਤਰ੍ਹਾਂ, ਜਿਵੇਂ ਤੁਹਾਨੂੰ ਆਪਾਂ ਦੱਸ ਦਈਏ, ਪੂਰੀ ਡਿਟੇਲ ਦਈਏ। ਸਿਲਕ ਪਸ਼ਮੀਨੇ ਦੇ ਵਿੱਚ ਦੋ ਕਲਰ ਸੀਗੇ ਹਨਾ, ਦੋ ਧਾਗੇ ਸੀਗੇ, ਦੋ ਕਲਰ ਦਾ ਕੰਬੀਨੇਸ਼ਨ ਸੀ। ਇਹਦਾ ਵੀ ਇਸ ਤਰ੍ਹਾਂ ਦੋ ਦਾ ਹੀ ਹੈ। ਦੇਖੋ ਜੀ, ਇਹਦਾ ਜਿਹੜਾ ਇਹ ਵਾਲਾ ਧਾਗਾ ਜਾ ਰਿਹਾ ਜੀ, ਇਹ ਹੈਗਾ ਥੋੜਾ ਲਾਈਟ ਸਕਾਈ ਜਿਹਾ। ਜਿਹੜਾ ਇੱਧਰ ਵਾਲੀ ਚੀਜ਼ ਆ ਬੁਣਤੀ ਹੋਈ ਹੋਈ ਹੈ ਜੀ, ਇਹ ਥੋੜਾ ਲਾਈਟ ਲੈਮਨ ਹੈ। ਇਹਨਾਂ ਨੂੰ ਦੋਵਾਂ ਨੂੰ ਮਿਲਾ ਕੇ ਨਾ ਦੇਖੋ, ਇਹਦੇ ਇੱਧਰਲੀ ਸਾਈਡ ਇਹ ਵਾਲਾ ਕਲਰ ਦਿਖੇਗਾ।
ਥੋੜਾ ਇਹ ਲਾਈਟ ਯੈਲੋ ਜਿਹੀ ਟੋਨ ਤੇ ਜਾਏਗਾ ਜੀ, ਇਧਰਲਾ ਜਾਏਗਾ ਗ੍ਰੀਨ। ਦੇਖੋ ਕਿੰਨਾ ਫਰਕ ਪੈ ਗਿਆ, ਡਿਫਰੈਂਟ ਹੈ ਇਹਦਾ। ਲਓ ਜੀ, ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਇਹਦਾ ਵੈਸੇ ਸਿੱਧਾ ਪਾਸਾ ਇਹ ਹੈ ਜੀ। ਲਓ ਜੀ, ਇਹ ਵਾਲਾ ਸਿੱਧਾ ਪਾਸਾ ਹੈ। ਅਗਰ ਤੁਸੀਂ ਜਿਵੇਂ ਹੁਣ ਸਿਲਕ ਪਸ਼ਮੀਨੇ ਤੇ ਕਲਰ ਚੇਂਜ ਹੋ ਗਏ ਸੀ ਹਨਾ, ਉਹਨਾਂ ਦੇ ਜਿਹੜੀ ਵੀ ਭੈਣ ਚੋਇਸ ਕਰਦੀ ਸੀ ਵੀ ਇਹਦੇ ਸੂਟ ਇਹ ਤੇ ਆਹ ਪਾਸੇ ਤੇ ਕੱਢੋ, ਅਗਰ ਤੁਹਾਨੂੰ ਇਹ ਕਲਰ ਪਸੰਦ ਹੈ ਤਾਂ ਤੁਸੀਂ ਇਹ ਤੇ ਵੀ ਵਰਕ ਕਰਵਾ ਸਕਦੇ ਹੋ। ਵੈਸੇ ਇਹਦਾ ਸਿੱਧਾ ਪਾਸਾ ਇਹ ਵਾਲਾ, ਬੈਸਟ ਇਹੀ ਰਹੇਗਾ। ਅਸੀਂ ਤੁਹਾਨੂੰ ਇਸੇ ਦੀ ਰਾਏ ਦੇਵਾਂਗੇ, ਅੱਗੇ ਤੁਹਾਡੀ ਚੋਇਸ ਹੈ। ਇਹਦੇ ਤੁਹਾਨੂੰ ਲਾਈਨਿੰਗ ਦੇਖੋ ਲਾਉਣੀ ਪਏਗੀ ਜੀ, ਜਿਹੜੀ ਚੀਜ਼ ਵਧੀਆ ਹੋਏਗੀ, ਬ੍ਰਾਂਡ ਦੀ ਹੋਏਗੀ ਤੇ ਜਿਹੜੀ ਨਵੀਂ ਹਨਾ ਪਾਰਟੀ ਵੀਅਰ ਹੋਏਗੀ, ਉਹਦੇ ਲਾਈਨਿੰਗ ਲੱਗ ਕੇ ਸੂਟ ਦੀ ਜਿਹੜੀ ਹੈਗੀ ਹੈ ਗ੍ਰੇਸ ਤੇ ਜਾਨ ਬਣ ਜਾਂਦੀ ਹੈ। ਇੰਡੀਆ ਦੇ ਵਿੱਚ ਕਾਟਨ ਹੀ ਬਿਨਾਂ ਲਾਈਨਿੰਗ ਤੋਂ ਪਏਗੀ ਜੀ, ਬਾਕੀ ਤਾਂ ਸਾਰੀ ਫੈਬਰਿਕ ਹੈ ਜਿਹੜੀ ਇਸ ਤਰ੍ਹਾਂ ਉਹਦੀ ਬਣ ਉਸੇ ਬਾਹੂ ਹੀ ਬਣੇਗੀ, ਲਾਈਨਿੰਗ ਨਾਲ ਹੀ ਬਣੇਗੀ। ਲਓ ਜੀ, ਦੇਖੋ ਇੱਕ ਗਰਮੀ ਵਾਲੀ ਫੈਬਰਿਕ ਆ ਗਈ ਜੀ ਟੂ ਟੋਨ ਦੇ ਵਿੱਚ, ਬਹੁਤ ਸੋਹਣੀ ਨਵੀਂ ਫੈਬਰਿਕ ਹੈ। ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਪਾਓ, ਫਿਰ ਹਨਾ ਪਤਾ ਲੱਗ ਜਾਂਦਾ ਵੀ ਨਵੀਂ ਚੀਜ਼ ਸਾਡੇ ਕੋਲ। ਜਦੋਂ ਆਪਾਂ ਬਾਅਦ ਦੇ ਵਿੱਚ ਐਂਡ ਤੇ ਲੈਂਦੇ ਹਾਂ, ਉਹਦਾ ਕੋਈ ਫਾਇਦਾ ਨਹੀਂ ਜੀ। ਫਿਰ ਤਾਂ ਸਾਰੇ ਜਣਿਆਂ ਨੇ ਪਾ ਰੱਖਿਆ ਹੁੰਦਾ, ਫਿਰ ਐਂ ਹੁੰਦਾ ਵੀ ਅਗਲੇ ਤੋਂ ਹੋਰ ਡਿਫਰੈਂਟ ਚੀਜ਼ ਮਿਲੇ ਆਪਾਂ ਨੂੰ। ਲਓ ਜੀ, ਇੱਕ ਕਲਰ ਇਹ ਆ ਗਿਆ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਰੁਪਏ ਰਹੇਗਾ। ਜੇ ਤੁਸੀਂ ਇਹਨੂੰ ਪਲੇਨ ਲਾਓਗੇ ਜੀ ਤਾਂ ਇਹਦਾ ਸੂਟ ਦਾ ਪ੍ਰਾਈਸ ਰਹੇਗਾ 1350 ਰੁਪਏ। ਅਗਰ ਤੁਸੀਂ ਇਹਤੇ ਵਰਕ ਕਰਵਾਓਗੇ, ਉਹ ਉਸ ਹਿਸਾਬ ਦੇ ਨਾਲ ਲੱਗ ਜੇਗਾ। ਲਓ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਪਰਪਲ ਕਲਰ, ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਦਾ ਕੰਬੀਨੇਸ਼ਨ ਹੈਗਾ ਜੀ ਪਰਪਲ ਤੇ ਸਕਾਈ ਦਾ ਹੀ ਇਹਦਾ। ਦੇਖੋ ਆਹ ਧਾਗਾ ਦਿਖ ਰਿਹਾ ਆਪਾਂ ਨੂੰ, ਕਿੰਨਾ ਸੋਹਣਾ ਪਿਆਰਾ ਪਰਪਲ ਕਲਰ ਹੈ। ਤੇ ਇਸ ਤੋਂ ਬਾਅਦ ਆ ਗਿਆ ਦੂਸਰਾ ਕਲਰ ਜੀ ਇਹਦਾ ਪੀਚ, ਬਾਵਾ ਉਹ ਕਹਿੰਦੇ ਨੇ ਜਿਹਨੂੰ ਬਾਵਾ ਰੰਗ, ਇਹ ਬਾਵਾ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਦਾ ਵੀ ਲੈਮਨ ਦਾ ਤੇ ਇਹਦਾ ਕਿਹੜੇ ਕਲਰ ਦਾ ਪੀਸ ਵਾ, ਇਹਦਾ ਲੈਮਨ ਦਾ ਤੇ ਥੋੜਾ ਜਿਹਾ ਲਾਈਟ ਪਿੰਕ ਦਾ ਕੰਬੀਨੇਸ਼ਨ ਹੈ। ਲਓ ਜੀ, ਬਹੁਤ ਸੋਹਣਾ ਪਿਆਰਾ ਨਵੀਂ ਫੈਬਰਿਕ ਆਈ ਹੈ ਜੀ ਆਪਣੇ ਕੋਲੇ, ਸਭ ਤੋਂ ਪਹਿਲਾਂ ਵੀਡੀਓ ਅਪਲੋਡ ਹੋ ਰਹੀ ਹੈ ਜੀ। ਤੇ ਬਾਕੀ ਤੁਹਾਨੂੰ ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਮਿਲੇਗੀ। ਦੇਖੋ 1350 ਸੂਟ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਵਿੱਚ ਹੀ ਰਹੇਗੀ। ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਪਿਸਤਾ ਕਲਰ, ਦੇਖੋ ਇਹਦਾ ਵੀ ਗ੍ਰੇ ਦੇ ਨਾਲ ਕੰਬੀਨੇਸ਼ਨ ਹੈ, ਸਕਾਈ ਗ੍ਰੇ ਦੇ ਨਾਲ। ਦੇਖੋ ਪਿਸਤਾ ਕਲਰ ਕਿੰਨਾ ਪਿਆਰਾ ਕਲਰ ਹੈ। ਇਹਦੇ ਵਿੱਚ ਤੁਹਾਨੂੰ ਪੰਜ ਕਲਰ ਮਿਲਣਗੇ ਜੀ, ਪੰਜੇ ਕਲਰ ਆ ਗਏ, ਹੋਰ ਕਲਰ ਇਸ ਤੋਂ ਅਲੱਗ ਨਹੀਂ ਹੋਏਗਾ। ਜੇ ਤੁਸੀਂ ਕਹੋਗੇ ਵੀ ਹੋਰ ਕਲਰ ਦੀ ਪਿਕ ਪਾ ਦਿਓ। ਲਓ ਜੀ, ਇੱਕ ਕਲਰ ਇਹ ਆ ਗਿਆ ਇਹਦਾ ਡਿਫਰੈਂਟ, ਇਹ ਅਨੀਅਨ ਟੋਨ ਤੇ ਵਗ ਗਿਆ ਜੀ। ਇਹ ਹੈਗਾ ਲਾਈਟ ਪਿੰਕ ਜਾਂ ਪੀਚ ਜਾਂ ਲਾਈਟ ਪਿੰਕ ਪੀਚ ਕਲਰ ਚ ਵਗ ਗਿਆ ਜੀ ਇਹ। ਇਹ ਹੈਗਾ ਜੀ ਅਨੀਅਨ ਟੋਨ ਤੇ। ਦੇਖੋ, ਲਓ ਜੀ, ਪੰਜ ਕਲਰ ਆ ਗਏ। ਦੇਖੋ ਜੇ ਤੁਹਾਨੂੰ ਪਸੰਦ ਆ। ਵੈਸੇ ਇਹਨੂੰ ਮੇਰੇ ਕੋਲੇ ਵੀ ਪਿਆ ਨੂੰ 5-6 ਦਿਨ ਹੋ ਗਏ, ਵੀਡੀਓ ਦਾ ਟਾਈਮ ਨਹੀਂ ਲੱਗਿਆ। ਹੋਰ ਸੂਟ ਜ਼ਰੂਰੀ ਹੁੰਦੇ ਨੇ ਜਿਹੜੇ, ਉਹਨਾਂ ਦੀ ਆਪਾਂ ਵੀਡੀਓ ਪਾ ਦਿੰਦੇ ਹਾਂ, ਜਿਨ੍ਹਾਂ ਦਾ ਪਾਰਸਲ ਜਾਣਾ ਹੁੰਦਾ ਜੀ।
ਤੇ ਦੇਖੋ, ਪੰਜ ਕਲਰ ਨੇ, ਬਹੁਤ ਪਿਆਰੀ ਚੀਜ਼ ਹੈ, ਸਭ ਤੋਂ ਬੈਸਟ ਰਹੇਗੀ ਜੀ। ਫੈਬਰਿਕ ਦੀ ਸਾਡੀ ਜ਼ਿੰਮੇਵਾਰੀ ਹੈ। ਦੇਖੋ, ਇਹ ਨਹੀਂ ਹੋਏਗਾ ਹਨਾ, ਅਸੀਂ ਬੈਠੇ ਹਾਂ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਵੀ ਇਕੱਲੇ ਆਪਾਂ ਸੂਟਾਂ ਦੀ ਵੀਡੀਓ ਪਾ ਕੇ ਛੱਡ ਦਿੰਦੇ ਹਾਂ, ਉਦੋਂ ਬਾਅਦ ਤੁਹਾਨੂੰ ਸਾਡੀ ਫੈਮਿਲੀ ਦਾ ਜਾਂ ਸਾਡੇ ਪਿੰਡ ਦਾ ਕੋਈ ਪਤਾ ਸਤਾ ਨਹੀਂ ਹੈਗਾ ਵੀ ਕਿੱਥੇ ਤੁਸੀਂ ਆਉਣਾ ਹੈ ਨਾ। ਆਪਣਾ ਸਾਰੀ ਡਿਟੇਲ ਤੁਹਾਨੂੰ ਪਤਾ ਹੈ ਜੀ। ਲਓ ਜੀ, ਪੰਜ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ, 1350 ਇੱਕ ਸੂਟ ਦਾ ਪ੍ਰਾਈਸ ਰਹੇਗਾ ਜੀ। ਇੱਕ ਆਪਾਂ ਤੁਹਾਨੂੰ ਹੋਰ ਫੈਬਰਿਕ ਦਿਖਾਉਂਦੇ ਆ, ਉਹ ਵੀ ਨਵੀਂ ਆਈ ਹੈ ਪਲੇਨ, ਇਹ ਵਿਦਆਊਟ ਲਾਈਨਿੰਗ ਬਣੇਗੀ ਜੀ। ਲਓ ਜੀ, ਬਹੁਤ ਸੋਹਣੀ, ਇਹ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ ਤੁਸੀਂ। ਦੇਖੋ ਚੈੱਕ ਦੇ ਵਿੱਚ, ਇਹ ਚੈੱਕ ਦੇ ਵਿੱਚ ਬਟਰ ਕਾਟਨ ਆ ਗਈ ਜੀ, ਬਹੁਤ ਪਿਆਰੀ। ਮਸਟਰਡ ਕਲਰ ਹੈ ਇਹਦਾ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਇਹਨੂੰ ਤੁਸੀਂ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਦੇਖੋ, ਬਹੁਤ ਵਧੀਆ ਸੌਫਟ ਵਾਲੀ ਹੈ। ਚੈੱਕ ਦੇ ਵਿੱਚ ਤੁਹਾਨੂੰ ਇਹ ਬਟਰ ਕਾਟਨ ਮਿਲੇਗੀ। ਲਓ, ਇਹਦੇ ਵਿੱਚ ਦੋ ਹੀ ਕਲਰ ਹੈ ਜੀ। ਬਾਕੀ ਤੁਸੀਂ ਮੇਰੇ ਕੋਲੋਂ, ਇਹਦੇ ਵਿੱਚ ਮੇਰਾ ਖਿਆਲ ਚਾਰ ਕਲਰ ਤੇ ਸ਼ਾਪ ਤੇ ਉਹ ਸੇਲ ਹੋ ਗਏ, ਮੈਨੂੰ ਦੋ ਹੀ ਕਲਰ ਮਿਲੇ ਨੇ ਇਹਦੇ ਵਿੱਚ। ਇੱਕ ਕਲਰ ਆ ਗਿਆ ਜੀ ਇਹ ਵਾਲਾ, ਕੋਈ ਨਾ, ਇਹ ਆਪਾਂ ਦੁਬਾਰਾ ਤੋਂ ਰਿਪੀਟ ਦੇ ਵਿੱਚ ਮੰਗਾ ਲਾਂਗੇ। ਇਹ ਹੈਗਾ ਜੀ ਗਾਜਰੀ ਜਿਹਾ ਕਲਰ ਹੈ ਇਸ ਤਰ੍ਹਾਂ ਦਾ। ਹੁਣ ਇੱਥੇ ਵੀਡੀਓ 'ਚ ਜਦੋਂ ਆਪਾਂ ਐਂ ਕਰਦੇ ਹਾਂ ਉਦੋਂ ਫਰਕ ਪੈ ਜਾਂਦਾ ਜੀ, ਤੇ ਇੱਥੇ ਸਹੀ ਦਿਖ ਰਿਹਾ ਕਲਰ। ਇਹ ਸੇਮ ਕਲਰ ਹੈ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਇੱਥੇ ਪਿਆ ਦਿਖ ਰਿਹਾ। ਲਓ ਜੀ, ਇਹਦਾ ਪ੍ਰਾਈਸ ਵੀ 1350 ਰਹੇਗਾ ਜੀ। ਦੋ ਕਲਰ ਨੇ, ਜੇ ਇਹਨਾਂ ਤੇ ਤੁਸੀਂ ਵਰਕ ਕਰਵਾਉਣੇ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਜੇ ਤੁਸੀਂ ਐਦਾਂ ਹੀ ਲੈਣਾ ਪਲੇਨ ਤਾਂ ਤੁਸੀਂ ਪਲੇਨ ਵੀ ਲੈ ਸਕਦੇ ਹੋ, ਇਹ ਤੁਹਾਡੀ ਚੋਇਸ ਹੈ। ਇਸ ਤੋਂ ਬਾਅਦ ਦੋ ਕਲਰ ਹੋਰ ਨੇ ਜੀ, ਉਹ ਥੋੜ੍ਹੇ ਇਦੋਂ ਲਾਈਟ ਨੇ, ਕਿਉਂ ਸਾਰੇ ਕਲਰ ਵੀ ਡਾਰਕ ਹਨਾ, ਕਈ ਆਪਣੀਆਂ ਬੇਬਿਆਂ ਮੰਮੀਆਂ ਵਾਸਤੇ ਵੀ ਸੂਟ ਚਾਹੀਦੇ ਹੁੰਦੇ ਨੇ, ਸਾਰੇ ਇੱਕੋ ਹੀ ਜਿਹੇ ਹੁੰਦੇ। ਦੇਖੋ ਜੀ, ਇਹ ਵੀ ਤੁਹਾਨੂੰ ਬਹੁਤ ਸੋਹਣੀ ਫੈਬਰਿਕ ਮਿਲੇਗੀ, ਨਿਊ ਚੀਜ਼ ਆਈ ਹੈ। ਇਹ ਵੀ ਬਟਰ ਕਾਟਨ ਦਾ ਸਟਾਫ ਹੀ ਹੈ ਜੀ। ਇਹਦੇ ਵਿੱਚ ਇਸ ਤਰ੍ਹਾਂ ਦੀ, ਉਹਦੇ ਵਿੱਚ ਚੈੱਕ ਬਣਿਆ ਹੋਇਆ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਲਾਈਨਿੰਗ ਬਣੀ ਹੋਈ ਹੈ ਲੰਬੀ। ਇਹ ਦੇਖੋ, ਪਿਆਰੀ ਜਿਹੀ ਸਰਦਾਰੀ ਜਿਹੀ ਚੀਜ਼ ਹੈ ਜੀ ਇਹ, ਨਾਲੇ ਨਾਰਮਲ ਰੇਂਜ ਹੈ। ਆਪਾਂ ਹਰ ਇੱਕ ਭੈਣ ਇੰਨੇ ਕੁ ਸੂਟ, ਦੇਖੋ ਆਪਾਂ ਸ਼ਾਪ ਤੇ ਜਾਂਦੇ ਹਾਂ ਜੀ, 1200-1500 ਤੋਂ ਘੱਟ ਆਪਾਂ ਨੂੰ ਨਾਰਮਲ ਜਿਹਾ ਸੂਟ ਦਿੰਦੇ ਨੇ। ਅਸੀਂ ਤੁਹਾਨੂੰ ਬ੍ਰਾਂਡ ਦੀ ਚੀਜ਼ ਹੈ ਜਿਹੜੀ ਉਸ ਤੋਂ ਵੀ ਘੱਟ ਰੇਟ ਦੇ ਵਿੱਚ ਦਿੰਦੇ ਹਾਂ। ਦੇਖੋ, ਬਹੁਤ ਵਧੀਆ, ਬਿਨਾਂ ਲਾਈਨਿੰਗ ਤੋਂ ਬਣੇਗੀ ਜੀ ਇਹ, ਇਹਦੇ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ ਹੈਗੀ। ਸਾਨੂੰ ਪਤਾ ਵੀ ਸਾਡੇ ਬੇਬੇ ਮੰਮੀਆਂ ਥੋੜ੍ਹਾ ਜਿਹਾ ਨਾ ਲਾਈਨਿੰਗ ਨੂੰ ਘੱਟ ਲਾਈਕ ਕਰਦੀਆਂ ਨੇ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 1500 ਰੁਪਏ। ਇਹ ਥੋੜ੍ਹੀ ਜਿਹੀ ਮਹਿੰਗੇ 'ਚ ਆ ਗਈ, ਫੈਬਰਿਕ ਦਾ ਫਰਕ ਹੁੰਦਾ ਹੈ ਨਾ। ਲਓ, ਇਹ ਹੈਗਾ ਜੀ ਇਹਦਾ, ਨਾ ਤਾਂ ਇਹ ਮਾਊਸ ਕਲਰ ਨਹੀਂ ਹੈਗਾ, ਥੋੜ੍ਹਾ ਜਿਹਾ ਲਾਈਟ, ਬਹੁਤ ਲਾਈਟ ਪਿੰਕ ਹੁੰਦਾ ਜਿਹੜਾ ਮੈਂ ਤੁਹਾਨੂੰ ਦਿਖਾਵਾਂ। ਆਹ ਕਲਰ ਹੈ, ਇੱਥੇ ਸਹੀ ਆ ਰਿਹਾ ਜੀ। ਦੇਖੋ, ਐਵੇਂ ਦਾ ਕਲਰ ਹੈ, ਥੋੜ੍ਹਾ ਮੋਟਾ 19-21 ਦਾ ਫਰਕ ਰਹਿ ਜਾਂਦਾ ਫੋਟੋ 'ਚ, ਜ਼ਿਆਦਾ ਨਹੀਂ ਹੈਗਾ। ਲਓ ਜੀ, ਲਾਈਟ ਕਲਰ ਹੈ, ਬਹੁਤ ਸੋਹਣਾ, ਜਿਵੇਂ ਮਰਜ਼ੀ ਤੁਸੀਂ ਵਰਕ ਕਰਵਾ ਕੇ ਪਾ ਸਕਦੇ ਹੋ। ਇਸ ਤੋਂ ਬਾਅਦ ਆ ਗਿਆ ਜੀ ਮਾਊਸ ਕਲਰ। ਦੇਖੋ ਪੂਰਾ ਇਹਦਾ ਸੇਮ ਪ੍ਰਿੰਟ ਡਿਜ਼ਾਈਨਿੰਗ ਰਹੇਗੀ, ਲਾਈਨਾਂ ਵਾਲੀ ਸੇਮ ਫੈਬਰਿਕ ਰਹੇਗੀ। ਇਹਦੇ ਵਿੱਚ ਵੀ ਦੋ ਹੀ ਕਲਰ ਨੇ ਜੀ। ਦੇਖੋ, ਮੈਂ ਤੁਹਾਨੂੰ ਦੱਸਿਆ ਵੀ ਮੈਂ 2 ਦਿਨ ਦਾ ਸ਼ਾਪ ਤੇ ਜਾਇਆ ਨਹੀਂ ਗਿਆ, 2 ਦਿਨਾਂ 'ਚ ਹੀ ਸਾਰੇ ਕਲਰ ਸਾਰੇ ਖਤਮ ਹੋ ਗਏ ਹਨਾ।
ਹੁਣ ਦੁਕਾਨ ਵਾਲੇ ਵੀ ਵਿਚਾਰੇ ਕੀ ਕਰਨ, ਇੰਨੀਆਂ ਕਿੰਨੀਆਂ ਕੁ ਫੋਟੋਆਂ ਪਾਈ ਜਾਣ, ਇੰਨਾ ਇੰਨਾ ਮਾਲ ਡਿੱਗਦਾ ਉਹਨਾਂ ਕੋਲੇ ਡੇਲੀ, ਹੈ ਨਾ। ਬਾਕੀ ਹੁਣ ਤੁਹਾਨੂੰ ਪਤਾ ਵੀ ਬਿਜੀ ਹੁੰਦੇ ਨੇ ਉਹ ਵੀ। ਦੇਖੋ, ਇਹ ਵੀ ਮਾਊਸ ਕਲਰ ਹੈ, ਸੇਮ ਫੈਬਰਿਕ ਹੈ, 1500 ਇਹ ਸੂਟ ਦਾ ਪ੍ਰਾਈਸ ਰਹੇਗਾ ਜੀ। ਇਹ ਦੋ ਸੂਟਾਂ ਦਾ ਪ੍ਰਾਈਸ 1500 ਹੈ ਜੀ, ਬਾਕੀ ਸਾਰਿਆਂ ਦਾ 1350। ਹੁਣ ਤੁਹਾਡੀ ਚੁਆਇਸ ਹੈ, ਤੁਸੀਂ ਜਿਹੜਾ ਵੀ ਸੂਟ ਲੈਣਾ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 8-10 ਸੂਟ ਦਿਖਾ ਦਿੱਤੇ ਨੇ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ ਜੀ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਇਹਨਾਂ ਦੇ ਵਿੱਚੋਂ ਸੋਹਣੇ ਸੋਹਣੇ ਵਰਕ ਕਰਵਾ ਸਕਦੇ ਹੋ ਤੁਸੀਂ, ਵਿਦਆਊਟ ਵਰਕ ਲੈਣਾ ਤਾਂ ਤੁਸੀਂ ਵਿਦਆਊਟ ਵਰਕ ਵੀ ਲੈ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ। ਬਾਅਦ ਦੇ ਵਿੱਚ ਸੇਮ ਕਲਰ ਡਿਜ਼ਾਈਨ ਹਜੇ ਨਹੀਂ ਮਿਲਦੇ। ਸਾਡੇ ਕੋਲੇ ਸਿਲਕ ਪਸ਼ਮੀਨੇ ਦੇ ਕਲਰਾਂ ਦੇ ਹਜੇ ਵੀ ਆਰਡਰ ਪਏ ਨੇ ਜੀ। ਦੇਖੋ ਜੇ ਮਿਲਣਗੇ, ਹੁਣ ਦੋ ਤਿੰਨ ਕਲਰ ਨੇ ਜਿਹੜੇ ਨਹੀਂ ਮਿਲ ਰਹੇ, ਬਹੁਤ ਔਖਾ ਹੋਇਆ ਪਿਆ। ਗਰਮੀ ਵੀ ਆ ਗਈ ਜੀ, ਕਿਉਂ ਬਸ ਐਂ ਹੁੰਦਾ ਵੀ ਫਿਰ ਇਹ ਬਾਅਦ ਦੇ ਵਿੱਚ ਜਦੋਂ ਆਪਾਂ ਪੂਰੇ ਸੀਜ਼ਨ ਦੇ ਵਿੱਚ ਉਹ ਚੀਜ਼ ਮੰਗਦੇ ਹਾਂ, ਉਦੋਂ ਉੱਥੇ ਮਿਲਦੀ ਨਹੀਂ ਹੈਗੀ। ਪਹਿਲਾਂ ਵਾਂਗੂ ਉਹ ਚੀਜ਼ ਆਪਾਂ ਨੂੰ ਮਿਲ ਸਕਦੀ ਹੈ। ਹੁਣ ਵੀ ਨਹੀਂ ਸਾਨੂੰ ਤਾਂ ਗਰਮੀ ਚੜ੍ਹ ਗਈ, ਨਾਲੇ ਹੁਣ ਵੀ ਨਹੀਂ ਸਾਨੂੰ ਮਿਲ ਰਹੇ ਸਿਲਕ ਪਸ਼ਮੀਨੇ ਦੇ ਕਲਰ। ਚਲੋ ਜੀ, ਇਸ ਕਰਕੇ ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਟੂ ਟੋਨ ਵਾਲੀ ਫੈਬਰਿਕ ਦੇ ਸੂਟ ਕਲਰ ਤੁਸੀਂ ਜਲਦੀ ਪਸੰਦ ਕਰ ਲਓ ਜੀ। ਬਾਕੀ ਤੁਹਾਡੀ ਚੋਇਸ ਹੈ ਜੀ, ਅਸੀਂ ਵੈਸੇ ਤੁਹਾਨੂੰ ਰਿਕੁਐਸਟ ਹੀ ਕਰ ਸਕਦੇ ਹਾਂ ਵੀ ਫਿਰ ਬਾਅਦ ਦੇ ਵਿੱਚ ਨਹੀਂ ਮਿਲਦੇ ਜੀ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੇਂ ਸੋਹਣੇ ਹੋਰ ਪ੍ਰਿੰਟਾਂ ਦੇ ਨਾਲ, ਹੋਰ ਸੂਟਾਂ ਦੇ ਨਾਲ। ਕਰ ਦਿਓ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਜੀ ਕਿਵੇਂ ਲੱਗੀ ਵੀਡੀਓ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਸੋਹਣਾ ਰਿਸਪੌਂਸ ਮਿਲ ਰਿਹਾ ਜੀ ਦੋਨੇ ਵੀਡੀਓ ਤੋਂ। ਖਿੱਚ ਕੇ ਰੱਖੋ ਕੰਮ ਜੀ, ਆਪਾਂ ਵੀ ਖਿੱਚ ਕੇ ਰੱਖਾਂਗੇ ਜੀ, ਕੋਈ ਵੀ ਦਿਨ ਮਿਸ ਨਹੀਂ ਕਰਾਂਗੇ। ਡੇਲੀ ਵੀਡੀਓ ਅਪਲੋਡ ਹੋਏਗੀ ਜੀ, ਸੂਟਾਂ ਦੀ ਵੀ ਤੇ ਬਲੌਗ ਦੀ ਵੀ। ਤੁਸੀਂ ਵੀ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੋ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।